ਦੇਸ਼ ਭਰ 'ਚ ਰੁਕੇ ਪਹੀਏ,ਤੇਲ ਸਪਲਾਈ ਤੇ ਵੀ ਅਸਰ। ਹੁਣ ਅੱਗੇ ਕੀ ਬਣੂਗਾ ਹੜਤਾਲ ਦਾ? ਭਾਰਤੀ ਨਿਆਂ ਸੰਹਿਤਾ ਦੇ ਨਵੇਂ ਕਾਨੂੰਨ ਦੇ ਵਿਰੋਧ ਦੇ ਵਿੱਚ ਸੋਮਵਾਰ ਨੂੰ ਦੇਸ਼ ਭਰ ਦੇ ਵਿੱਚ ਡਰਾਈਵਰ ਹੜਤਾਲ ਤੇ ਚਲੇ ਗਏ। 3 ਦਿਨਾਂ ਦਾ ਹੜਤਾਲ ਦਾ ਜੋ ਹੈ ਫੈਸਲਾ ਸੀ, ਇਹ ਪਹਿਲਾ ਦਿਨ ਸੀ ਅਤੇ ਪਹਿਲੇ ਹੀ ਦਿਨ ਕਈ ਰਾਜਾਂ ਦੇ ਵਿੱਚ ਸਿਸਟਮ ਟੁੱਟਦਾ ਦੇਖਿਆ ਗਿਆ। ਇਸ ਦੇ ਨਾਲ ਪੈਟਰੋਲ ਅਤੇ ਡੀਜ਼ਲ ਦੇ ਨਾਲ-ਨਾਲ ਸਬਜ਼ੀਆਂ ਅਤੇ ਫਲਾਂ ਦੀ ਸਪਲਾਈ ਪ੍ਰਭਾਵਿਤ ਹੋਈ ਹੈ। ਭਾਰਤੀ ਨਿਆਂ ਸੰਹਿਤਾ ਦੀਆਂ ਨਵੀਆਂ ਵਿਵਸਥਾਵਾਂ ਮੁਤਾਬਕ ਹਿੱਟ ਐਂਡ ਰਨ ਮਾਮਲੇ ਦੇ ਵਿੱਚ 7 ਲੱਖ ਰੁਪਏ ਦਾ ਜੁਰਮਾਨਾ ਅਤੇ 10 ਸਾਲ ਦੀ ਕੈਦ ਹੋ ਸਕਦੀ ਹੈ। ਟਰੱਕ, ਟੈਕਸੀ ਅਤੇ ਬੱਸ ਆਪਰੇਟਰਾਂ ਨੇ ਸਰਕਾਰ ਤੋਂ ਇਸ ਵਿਵਸਥਾ ਨੂੰ ਵਾਪਸ ਲੈਣ ਦੀ ਮੰਗ ਕੀਤੀ ਹੈ। ਉਸ ਦਾ ਕਹਿਣਾ ਹੈ ਕਿ ਡਰ ਹੈ ਕਿ ਇਸ ਦੇ ਨਾਲ ਬੇਲੋੜੇ ਸ਼ੋਸ਼ਣ ਨੂੰ ਉਤਸ਼ਾਹਿਤ ਕੀਤਾ ਜਾਵੇਗਾ। ਮੰਗਲਵਾਰ ਨੂੰ ਮੀਟਿੰਗ ਦੀ ਗੱਲ ਆਖੀ ਜਾ ਰਹੀ ਹੈ। All India Motor Transport Congress ਨੇ ਮੰਗਲਵਾਰ ਨੂੰ ਫਿਰ ਤੋਂ ਬੈਠਕ ਬੁਲਾਈ ਹੈ। ਦੂਜੇ ਪਾਸੇ ਸੋਮਵਾਰ ਨੂੰ ਮਹਾਰਾਸ਼ਟਰ, ਮੱਧ ਪ੍ਰਦੇਸ਼, ਗੁਜਰਾਤ, ਹਰਿਆਣਾ, ਪੰਜਾਬ, ਉੱਤਰ ਪ੍ਰਦੇਸ਼, ਹਿਮਾਚਲ, ਰਾਜਸਥਾਨ ਅਤੇ ਬਿਹਾਰ ਦੀਆਂ ਸਥਾਨਕ ਟਰਾਂਸਪੋਰਟ ਯੂਨੀਅਨਾਂ ਨੇ ਨਿੱਜੀ ਬੱਸਾਂ, ਟਰੱਕਾਂ, ਤੇਲ ਟੈਂਕਰਾਂ ਅਤੇ ਟੈਕਸੀਆਂ ਦਾ ਸੰਚਾਲਨ ਬੰਦ ਕਰ ਦਿੱਤਾ। ਹਾਲਾਂਕਿ ਵੱਖ-ਵੱਖ ਸੂਬਿਆਂ ਦੇ ਵਿੱਚ ਬੰਦ ਦਾ ਅਸਰ ਦੇਖਣ ਨੂੰ ਮਿਲਿਆ। ਪੰਜਾਬ ਦੇ ਇੰਦੌਰ, ਗੁਜਰਾਤ ਅਤੇ ਸੂਰਤ ਦੇ ਨਾਲ ਨਾਲ ਹਰਿਆਣਾ ਦੇ ਅੰਬਾਲਾ ਦੇ ਵਿੱਚ ਵੀ ਡਰਾਈਵਰਾਂ ਵੱਲੋਂ ਹੜਤਾਲ ਕੀਤੀ ਗਈ ਹੈ, ਕਿਉਂਕਿ ਤੇਲ ਟੈਂਕਰ ਡਰਾਈਵਰ ਵੀ ਜੋ ਹੈ ਹੜਤਾਲ ਦੇ ਵਿੱਚ ਸ਼ਾਮਲ ਸਨ। ਕੁਝ ਰਾਜਾਂ ਨੇ ਤੇਲ ਦੀ ਕਮੀ ਦੀ ਸ਼ਿਕਾਇਤ ਕੀਤੀ ਸੀ। ਪੰਜਾਬ ਦੀ ਗੱਲ ਕਰ ਲੈਂਦੇ ਹਾਂ। ਪੰਜਾਬ ਦੇ ਵਿੱਚ ਸਰਕਾਰੀ ਅਤੇ ਪ੍ਰਾਈਵੇਟ ਡਰਾਈਵਰਾਂ ਦੀ ਹੜਤਾਲ ਰਹੀ। ਇਸ ਕਾਰਨ ਕੁੱਲ 7 ਲੱਖ ਟਰੱਕ ਸੜਕ ਦੇ ਉੱਤੇ ਨਹੀਂ ਉਤਰੇ। ਲੁਧਿਆਣਾ ਗੁੱਡਜ਼ ਟਰਾਂਸਪੋਰਟ ਐਸੋਸੀਏਸ਼ਨ ਦੇ ਪ੍ਰਧਾਨ ਜੇਪੀ ਅਗਰਵਾਲ ਨੇ ਕਿਹਾ, ਜੇਕਰ ਹੜਤਾਲ ਦੂਜੇ ਦਿਨ ਵੀ ਜਾਰੀ ਰਹੀ ਤਾਂ ਤੇਲ ਦੀ ਕਿੱਲਤ ਹੋ ਸਕਦੀ ਹੈ। ਜੇਕਰ ਅਜਿਹਾ ਕੁਝ ਦਿਨ ਹੋਰ ਜਾਰੀ ਰਿਹਾ ਤਾਂ ਸਬਜ਼ੀਆਂ, ਫਲਾਂ ਤੇ ਜੋ ਹੈ ਜ਼ਰੂਰੀ ਵਸਤਾਂ ਦੇ ਉੱਪਰ ਵੀ ਕਮੀ ਹੋ ਸਕਦੀ ਹੈ। ਕਈ ਥਾਵਾਂ ਦੇ ਉੱਤੇ ਹੜਤਾਲੀ ਡਰਾਈਵਰਾਂ ਨੇ ਹੋਰ ਡਰਾਈਵਰਾਂ ਨੂੰ ਵੀ ਰੋਕ ਕੇ ਹੜਤਾਲ ਦੇ ਵਿੱਚ ਸ਼ਾਮਲ ਕਰ ਲਿਆ। ਤਾਂ All Jammu Kashmir Petrol Tanker Association ਅਤੇ Jammu Kashmir Fuel Station Owners Association ਦੇ ਪ੍ਰਧਾਨ ਅਨੰਦ ਸ਼ਰਮਾ ਨੇ ਕਿਹਾ ਕਿ ਸੋਮਵਾਰ ਸਵੇਰ ਤੋਂ ਸਾਰੇ ਤੇਲ ਟੈਂਕਰ ਹੜਤਾਲ ਤੇ ਹਨ। ਉਹਨਾਂ ਨੇ ਕਿਹਾ, ਕਿਸੇ ਵੀ ਡਰਾਈਵਰ ਨੇ ਤੇਲ ਡਿਪੂ ਤੋਂ ਤੇਲ ਨਹੀਂ ਭਰਿਆ, ਕਿਉਂਕਿ ਉਹ ਨਵੀਆਂ ਧਾਰਾਵਾਂ ਨੂੰ ਕਾਲਾ ਕਾਨੂੰਨ ਦੱਸ ਰਿਹਾ। ਹੁਣ ਮੱਧ ਪ੍ਰਦੇਸ਼ ਦੀ ਗੱਲ ਕਰ ਲੈਂਦੇ ਹਾਂ। ਇਸੇ ਤਰ੍ਹਾਂ ਮੱਧ ਪ੍ਰਦੇਸ਼ ਦੀ ਟਰਾਂਸਪੋਰਟ ਯੂਨੀਅਨ ਦਾ ਦਾਅਵਾ ਹੈ ਕਿ ਸੋਮਵਾਰ ਨੂੰ ਕਰੀਬ 10,000 ਪ੍ਰਾਈਵੇਟ ਬੱਸਾਂ, ਟਰੱਕ ਅਤੇ ਟੈਕਸੀਆਂ ਸੜਕਾਂ ਤੇ ਨਹੀਂ ਉਤਰੀਆਂ। ਇਸ ਕਾਰਨ ਸੂਬੇ ਦੇ ਵਿੱਚ ਜਨਤਕ ਆਵਾਜਾਈ ਪ੍ਰਭਾਵਿਤ ਹੋਈ ਹੈ। ਪੈਟਰੋਲ ਖਤਮ ਹੋਣ ਕਾਰਨ ਇੰਦੌਰ, ਬਾਲਾਘਾਟ, ਉਜੈਨ, ਰਤਲਾਮ ਅਤੇ ਭੋਪਾਲ ਦੇ ਵਿੱਚ ਵਾਹਨਾਂ ਦੀਆਂ ਲੰਬੀਆਂ ਕਤਾਰਾਂ ਲੱਗ ਗਈਆਂ। ਪੈਟਰੋਲ ਪੰਪ ਐਸੋਸੀਏਸ਼ਨ ਦੇ ਪ੍ਰਧਾਨ ਅਜੇ ਸਿੰਘ ਨੇ ਦੱਸਿਆ ਕਿ ਹੜਤਾਲ ਕਾਰਨ ਲੋਕ ਕਾਫੀ ਪਰੇਸ਼ਾਨ ਨਜ਼ਰ ਆਏ। ਮੱਧ ਪ੍ਰਦੇਸ਼ ਦੇ ਕਈ ਪੈਟਰੋਲ ਪੰਪਾਂ ਦਾ ਤੇਲ ਖਤਮ ਹੋ ਗਿਆ। ਭੋਪਾਲ ਦੇ ਵਿੱਚ ਡਰਾਈਵਰਾਂ ਨੇ ਰਾਇਸੇਨ ਰੋਡ ਦੇ ਉੱਤੇ ਟਰੱਕ ਖੜੇ ਕਰਕੇ ਸੜਕ ਜਾਮ ਕਰ ਦਿੱਤੀ। ਭੋਪਾਲ ਦੇ ਵਿੱਚ ਡਰਾਈਵਰ ਐਸੋਸੀਏਸ਼ਨ ਦੇ ਆਗੂ ਅਮਰ ਪਟੇਲ ਨੇ ਕਿਹਾ, ਡਰਾਈਵਰ 7 ਲੱਖ ਰੁਪਏ ਦਾ ਜੁਰਮਾਨਾ ਨਹੀਂ ਭਰ ਸਕਦੇ। ਜਦੋਂ ਤੱਕ ਕਾਨੂੰਨ ਨੂੰ ਖਤਮ ਨਹੀਂ ਕੀਤਾ ਜਾਂਦਾ, ਅਸੀਂ ਹੜਤਾਲ ਨਹੀਂ ਬੰਦ ਕਰਾਂਗੇ। ਧਾਰ ਦੇ ਵਿੱਚ ਵੀ ਡਰਾਈਵਰਾਂ ਨੇ ਮੁੰਬਈ ਆਗਰਾ ਹਾਈਵੇ ਦੇ ਉੱਪਰ ਜੋ ਹੈ ਟਰੱਕ ਖੜੇ ਕਰ ਦਿੱਤੇ ਅਤੇ ਪ੍ਰਾਈਵੇਟ ਵਾਹਨਾਂ ਨੂੰ ਵੀ ਰੋਕ ਦਿੱਤਾ। ਹੁਣ ਗੁਜਰਾਤ ਤੇ ਹਿਮਾਚਲ ਦੀ ਹੀ ਗੱਲ ਕਰ ਲੈਂਦੇ ਹਾਂ। ਗੁਜਰਾਤ ਦੇ ਵਿੱਚ ਵੀ ਸੋਮਵਾਰ ਨੂੰ ਯਾਨੀ ਕਰੀਬ 40% ਵਪਾਰਕ ਵਾਹਨ ਸੜਕਾਂ ਦੇ ਉੱਪਰ ਨਹੀਂ ਰਹੇ। ਤਾਂ All Gujarat Truck Transport Association ਦੇ ਪ੍ਰਧਾਨ ਮੁਕੇਸ਼ ਦਵੇ ਨੇ ਸਪਸ਼ਟ ਕੀਤਾ ਹੈ ਕਿ ਇਹ ਹੜਤਾਲ ਕਿਸੇ ਐਸੋਸੀਏਸ਼ਨ ਵੱਲੋਂ ਨਹੀਂ ਬੁਲਾਈ ਗਈ ਹੈ। ਡਰਾਈਵਰ ਖੁਦ ਹੀ ਨਵੇਂ ਨਿਯਮਾਂ ਦਾ ਵਿਰੋਧ ਕਰ ਰਹੇ ਹਨ। ਉਹਨਾਂ ਨੇ ਕਿਹਾ ਕਿ ਅਸੀਂ ਇਸ ਮਾਮਲੇ ਦੇ ਹੱਲ ਲਈ ਕੇਂਦਰ ਦੇ ਨਾਲ ਗੱਲਬਾਤ ਕਰ ਰਹੇ ਹਾਂ। ਦੂਜੇ ਪਾਸੇ ਹਿਮਾਚਲ ਪ੍ਰਦੇਸ਼ ਦੇ ਵਿੱਚ ਸਰਕਾਰੀ ਹਿਮਾਚਲ ਰੋਡ ਟਰਾਂਸਪੋਰਟ ਕਾਰਪੋਰੇਸ਼ਨ ਨੇ ਹੜਤਾਲ ਕਾਰਨ ਤੇਲ ਖਤਮ ਹੋਣ ਦਾ ਖਦਸ਼ਾ ਪ੍ਰਗਟਾਇਆ ਹੈ। HRTC ਦੇ ਪ੍ਰਬੰਧ ਨਿਰਦੇਸ਼ਕ ਰੋਹਨ ਚੰਦ ਠਾਕੁਰ ਨੇ ਕਿਹਾ, ਹੜਤਾਲ ਦਾ ਸਾਡੇ ਉੱਤੇ ਅਸਰ ਪਿਆ। ਉਹਨਾਂ ਨੇ ਕਿਹਾ ਕਿ ਸਾਡੇ ਕੋਲ 3200 ਬੱਸਾਂ ਦਾ ਫਲੀਟ ਹੈ ਜੋ ਕਿ ਸੂਬੇ ਦੇ ਦੂਜੇ ਦੁਰਾਡੇ ਇਲਾਕਿਆਂ ਨੂੰ ਜੋੜਦਾ ਹੈ। ਹਿਮਾਚਲ ਦੇ ਡਿਪਟੀ ਸੀਐਮ ਮੁਕੇਸ਼ ਨੇ ਕਿਹਾ ਹੈ ਕਿ ਅਸੀਂ ਤੇਲ ਸਪਲਾਈ ਕਰਨ ਵਾਲੀਆਂ ਕੰਪਨੀਆਂ ਦੇ ਸੰਪਰਕ ਵਿੱਚ ਆ, ਪਰ ਹਰਿਆਣਾ ਦੀਆਂ ਟਰੱਕ ਯੂਨੀਅਨਾਂ ਉਹਨਾਂ ਨੂੰ ਜੋ ਹਿਮਾਚਲ ਪ੍ਰਦੇਸ਼ ਦੇ ਵਿੱਚ ਨਹੀਂ ਆਉਣ ਦੇ ਰਹੀਆਂ। ਹਰਿਆਣਾ, ਪੱਛਮੀ ਬੰਗਾਲ ਦੀ ਹੀ ਗੱਲ ਕਰ ਲੈਂਦੇ ਹਾਂ ਹੁਣ ਕਿ ਹਰਿਆਣਾ ਦੇ ਵਿੱਚ 200 ਦੇ ਕਰੀਬ ਬੱਸਾਂ ਸੜਕ ਤੇ ਨਹੀਂ ਆਈਆਂ। ਉੱਤਰੀ ਹਰਿਆਣਾ ਦੇ ਵਿੱਚ ਨਿੱਜੀ ਬੱਸ ਆਪਰੇਟਰਾਂ ਨੇ ਅੰਬਾਲਾ, ਕਰਨਾਲ, ਕੁਰੂਕਸ਼ੇਤਰ, ਯਮੁਨਾ ਨਗਰ ਅਤੇ ਹੋਰ ਵੀ ਜ਼ਿਲ੍ਹਿਆਂ ਦੇ ਵਿੱਚ ਸੇਵਾਵਾਂ ਪੂਰੀ ਤਰ੍ਹਾਂ ਬੰਦ ਕਰ ਦਿੱਤੀਆਂ ਨੇ। ਪਾਣੀਪਤ ਆਇਲ ਰਿਫਾਈਨਰੀ ਤੋਂ ਜੋ ਹੈ ਤੇਲ ਲੈਣ ਦੇ ਲਈ ਕੋਈ ਵਾਹਨ ਨਹੀਂ ਸੀ। ਇੱਥੋਂ ਹਰਿਆਣਾ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਸਟੇਸ਼ਨਾਂ ਨੂੰ ਤੇਲ ਸਪਲਾਈ ਕੀਤਾ ਜਾਂਦਾ। ਟਰੱਕ ਆਪਰੇਟਰਾਂ ਨੇ ਕਿਹਾ ਕਿ ਉਹ ਨਵੀਆਂ ਵਿਵਸਥਾਵਾਂ ਖਿਲਾਫ ਜ਼ਿਲ੍ਹਾ ਪ੍ਰਸ਼ਾਸਨ ਨੂੰ ਜੋ ਹੈ ਮੰਗ ਪੱਤਰ ਦੇਣਗੇ। ਇਸੇ ਦੌਰਾਨ ਪੱਛਮੀ ਬੰਗਾਲ ਦੇ ਵਿੱਚ ਸੈਂਕੜੇ ਟਰੱਕਾਂ ਦੇ ਅਤੇ ਜੋ ਹੈ ਵਪਾਰਕ ਵਾਹਨਾਂ ਨੇ ਹੁਗਲੀ ਜ਼ਿਲ੍ਹੇ ਦੇ ਵਿੱਚ ਡਾਕੁਨੀ ਟੋਲ ਪਲਾਜ਼ਾ ਨੇੜੇ NH2 ਨੂੰ ਰੋਕ ਦਿੱਤਾ। ਤਾਂ ਹਾਲਾਂਕਿ ਹੁਣ ਤੱਕ ਵਸਤੂਆਂ ਦੀ ਸਪਲਾਈ ਜਾਂ ਕੀਮਤਾਂ ਤੇ ਕੋਈ ਅਸਰ ਨਹੀਂ ਹੋਇਆ।